ਫਿਰ ਤੋਂ ਪੰਜਾਬ ਵਿੱਚ ਪੀਆਰਟੀਸੀ ਅਤੇ ਪਨਬੱਸ ਕੰਟਰੈਕਟ ਵਰਕਰ ਯੂਨੀਅਨ ਵੱਲੋਂ ਤਿੰਨ ਦਿਨ ਤੱਕ ਬੱਸਾਂ ਬੰਦ ਕਰਨ ਦਾ ਐਲਾਨ ਕੀਤਾ ਹੈ ਅਤੇ ਅੱਜ ਤੋਂ ਤਿੰਨ ਦਿਨ ਤੱਕ ਰੋਡਵੇਜ਼ ਦੀਆਂ ਕੋਈ ਵੀ ਬੱਸਾਂ ਨਹੀਂ ਚੱਲਣਗੀਆਂ। ਅੱਜ ਪੀਆਰਟੀਸੀ ਅਤੇ ਪੰਜਾਬ ਰੋਡਵੇਜ਼ ਦੀ ਹੜਤਾਲ ਦਾ ਪਹਿਲਾ ਦਿਨ ਹੈ ਤੇ ਅੰਮ੍ਰਿਤਸਰ ਵਿੱਚ ਰੋਡਵੇਜ਼ ਡਿਪੂ ਦੇ ਬਾਹਰ ਪੀਆਰਟੀਸੀ ਕੰਟਰੈਕਟ ਯੂਨੀਅਨ ਵੱਲੋਂ ਗੇਟ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ ਅਤੇ ਕੋਈ ਵੀ ਰੋਡਵੇਜ਼ ਦੀ ਬੱਸ ਡਿਪੂ ਦੇ ਬਾਹਰ ਨਹੀਂ ਜਾਣ ਦਿੱਤੀ। ਜਾਣਕਾਰੀ ਦਿੰਦਿਆਂ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਦੇ ਆਗੂਆਂ ਨੇ ਦੱਸਿਆ ਕਿ ਸਮੇਂ ਤੋਂ ਪੀਆਰਟੀਸੀ ਬੱਸਾਂ ਦੇ ਕੰਟਰੈਕਟ ਵਰਕਰ ਦੀਆਂ ਮੰਗਾਂ ਲਟਕਦੀਆਂ ਚੱਲਦੀਆਂ ਆ ਰਹੀਆਂ। ਕਈ ਵਾਰ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਮੀਟਿੰਗਾਂ ਵੀ ਹੋਈਆਂ, ਲੇਕਿਨ ਅਜੇ ਤੱਕ ਉਹਨਾਂ ਮੀਟਿੰਗਾਂ ਦਾ ਕੋਈ ਵੀ ਸਿੱਟਾ ਨਿਕਲ ਕੇ ਸਾਹਮਣੇ ਨਹੀਂ ਆਇਆ। ਪੀਆਰਟੀਸੀ ਪਨਬੱਸ ਯੂਨੀਅਨ ਦੀਆਂ ਮੰਗਾਂ ਮੰਨੀਆਂ ਹਨ, ਲੇਕਿਨ ਉਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ, ਜਿਸ ਦੇ ਰੋਸ ਵਿੱਚ ਇਸ ਵਾਰ ਫਿਰ ਤਿੰਨ ਦਿਨ ਤੱਕ ਬੱਸਾਂ ਬੰਦ ਕਰਕੇ ਹੜਤਾਲ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਕੱਲ੍ਹ ਨੂੰ ਉਹਨਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਰਿਹਾਇਸ਼ ਦਾ ਵੀ ਘਿਰਾਓ ਕੀਤਾ ਜਾਵੇਗਾ ਅਤੇ ਅਗਰ ਇਸ ਵਾਰ ਵੀ ਮੰਗਾਂ ਨਾ ਮੰਨੀਆਂ ਗਈਆਂ ਤਾਂ ਆਉਣ ਵਾਲੇ ਸਮੇਂ ਵਿੱਚ ਉਹ ਵੱਡਾ ਸੰਘਰਸ਼ ਵਿੱਢਣਗੇ ਅਤੇ ਉਹਨਾਂ ਨੇ ਕਿਹਾ ਕਿ ਇਸ ਦੌਰਾਨ ਅਗਰ ਪੰਜਾਬ ਵਾਸੀਆਂ ਨੂੰ ਕੋਈ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤਾਂ ਉਸ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇਗੀ।
ਕਰ ਰਹੇ ਜੇ ਅ, ਜਿਹੜਾ ਪੀਆਰਟੀਸੀ ਬੱਸਾਂ ਬੰਦ ਕੀਤੀਆਂ ਹੋਈਆਂ, ਕੀ ਕਹਿਣਾ?
ਮੈਂ ਸੂਬਾ ਜੁਆਇੰਟ ਸਕੱਤਰ ਜੋਧ ਸਿੰਘ, ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਤੋਂ ਬੋਲਦਾ। ਅੱਜ ਦੀ ਸ- ਜਿਹੜੀ ਤਿੰਨ ਰੋਜ਼ਾ ਸਟ੍ਰਾਈਕ ਸਾਡੀ ਜਿਹੜੀ ਅੱਜ ਤੋਂ ਸ਼ੁਰੂ ਹੋਈ ਹੈ ਛੇ ਤਰੀਕ ਤੋਂ, ਇਹ ਛੇ, ਸੱਤ, ਅੱਠ ਤਰੀਕ ਦੀ ਸਟ੍ਰਾਈਕ ਆ। ਸੱਤ ਤਰੀਕ ਤੋਂ ਅਸੀਂ ਜਿਹੜਾ ਸੀਐਮ ਦੀ ਰਿਹਾਇਸ਼ ਤੇ ਜਿਹੜਾ ਉਹ ਧਰਨਾ ਪ੍ਰਦਰਸ਼ਨ ਕਰ ਜਾ ਰਹੇ ਆ, ਕਿਉਂਕਿ ਅਸੀਂ ਇੱਕ ਜੁਲਾਈ ਨੂੰ ਸੀਐਮ ਸਾਹਿਬ ਨਾਲ ਮੀਟਿੰਗ ਕੀਤੀ ਸੀ ਫਗਵਾੜੇ ਕੰਬਾਨਾ ਹੋਟਲ ਤੇ, ਜਦੋਂ ਜਿਮਨੀ ਚੋਣਾਂ ਚੋਣਾਂ ਦੇ ਵੇਲੇ ਸਾਨੂੰ ਭਗਵੰਤ ਮਾਨ ਸਾਹਿਬ ਨੇ ਉੱਥੇ ਵੀ ਜਿਹੜੇ ਸਾਡੇ ਮਹਿਕਮੇ ਨੂੰ ਆਦੇਸ਼ ਕੀਤੇ ਸੀ ਕਿ ਜਿਹੜਾ ਇਹਨਾਂ ਦੇ ਡਾਇਰੈਕਟਰ ਸੈਕਟਰੀ ਪਾਲਿਸੀ ਜਿਹੜੀ ਉਹ ਤਿਆਰ ਕਰ ਰਹੇ ਨੇ, ਉਹ ਇੱਕ ਮਹੀਨੇ ਦਾ ਸਮਾਂ ਜਿਹੜਾ ਉਹ ਬਾਉਂਡ ਕੀਤਾ ਸੀ। ਉਹ ਇੱਕ ਮਹੀਨੇ ਦੇ ਬਜਾਏ ਆ ਛੇ ਮਹੀਨੇ ਹੋ ਚੁੱਕੇ ਆ। ਸਾਡੀ ਜਿਹੜੀ ਉਹ ਪਾਲਿਸੀ ਆ ਉਹ ਇਦਾਂ ਹੀ ਰੱਦੀ 'ਚ ਸੁੱਟੀ ਹੋਈ ਆ ਤੇ ਸਰਕਾਰ ਨੇ ਜਿਹੜੀ ਡਾਊਨ ਕੇਡਰ ਪਾਲਿਸੀ ਜਿਹੜੀ ਆ ਉਹ ਬਣਾਈ ਆ, ਉਹਦੇ ਵਿੱਚ ਜਿਹੜਾ ਸਾਨੂੰ ਸਾਡੇ ਵਰਕਰਾਂ ਦਾ ਨੁਕਸਾਨ ਕਰਨ ਦੀ ਬਜਾਏ ਉਹਦੇ ਵਿੱਚ ਸਾਨੂੰ ਧੱਕ ਰਹੇ ਆ। ਉਹ ਜਿਹੜੀ ਡਾਊਨ ਕੇਡਰ ਪਾਲਿਸੀ ਉਹ ਬਿਲਕੁਲ ਸਾਨੂੰ ਜਿਹੜੀ ਆ ਉਹ ਨਾ ਮਨਜ਼ੂਰ ਹੈ, ਜਿਹਦੇ ਰੋਸ ਵਜੋਂ ਅੱਜ ਅਸੀਂ ਜਿਹੜਾ ਤਿੰਨ ਰੋਜ਼ਾ ਜਿਹੜੀ ਅ, ਅ, ਦਿਨਾਂ ਦੇ ਵਿੱਚ ਹੜਤਾਲ ਜਿਹੜੀ ਆ ਉਹ ਹੜਤਾਲ ਤੇ ਜਾ ਚੁੱਕੇ ਹਾਂ।
ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਕੇਵਲ ਸਿੰਘ ਆ, ਮੈਂ ਅੰਮ੍ਰਿਤਸਰ ਦੋ ਨੰਬਰ ਡਿਪੂ ਦਾ ਪ੍ਰਧਾਨ ਹਾਂ।
ਜੀ, ਕੀ ਕਹਿਣਾ ਚਾਹੋਗੇ, ਤਿੰਨ ਦਿਨ ਲਈ ਜਿਹੜੇ ਹੜਤਾਲ ਤੇ ਗਏ ਹੋਏ ਨੇ ਮੁਲਾਜ਼ਮ ਸਾਰੇ ਅ, ਸਰਕਾਰੀ ਬੱਸਾਂ ਦੇ, ਅ, ਲੋਕਾਂ ਨੂੰ ਵੀ ਖੱਜਲ ਖੁਆਰੀ ਹੋ ਰਹੀ ਹੈ, ਤੁਹਾਡੀਆਂ ਕੀ ਮੰਗਾਂ ਨੇ ਜੋ ਹਜੇ ਤੱਕ ਪੂਰੀਆਂ ਨਹੀਂ ਹੋਈਆਂ?
ਵੇਖੋ ਜੀ, ਅੱਜ ਤੋਂ ਛੇ ਤਰੀਕ ਤੋਂ ਜਿਹੜੀ ਸਾਡੀ ਹੜਤਾਲ ਸ਼ੁਰੂ ਹੋਈ ਆ ਤੇ ਆਮ ਜਨਤਾ ਤੋਂ ਅਸੀਂ ਇਸ ਗੱਲ ਦੀ ਮਾਫੀ ਚਾਹੁੰਦੇ ਆ ਤੇ ਇਹ ਜਿਹੜੀ ਹੜਤਾਲ ਹੋਈ ਆ, ਇਹ ਸਾਡੇ ਟਰਾਂਸਪੋਰਟ ਦੇ ਉੱਚ ਅਧਿਕਾਰੀਆਂ ਤੇ ਟਰਾਂਸਪੋਰਟ ਮੰਤਰੀ ਦੀ ਨਾਕਾਮੀ ਕਰਕੇ ਹੋਈ ਆ। ਤੇ ਇਹ ਸਰਕਾਰ, ਜਿਹੜਾ ਟਰਾਂਸਪੋਰਟ ਮੰਤਰੀ ਆ, ਉਹ ਜਨਤਾ ਨੂੰ ਸਹੂਲਤ ਦੇਣ ਦੀ ਬਜਾਏ ਇਹ ਗੱਲ ਕਹਿ ਰਿਹਾ ਕਿ ਤੁਸੀਂ ਭਾਵੇਂ ਦਸ ਦਿਨ ਬੱਸਾਂ ਰੋਕ ਲਓ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਪਰ ਟਰਾਂਸਪੋਰਟ ਮੰਤਰੀ ਨੂੰ ਇਹ ਸ਼ਾਇਦ ਭੁੱਲ ਗਿਆ ਵੀ ਜਿਹੜੀ ਆਮ ਜਨਤਾ ਖਰਾਬ ਹੋਣੀ ਆ, ਉਹ ਆਮ ਜਨਤਾ ਨੇ ਹੀ ਤੁਹਾਨੂੰ ਵੋਟਾਂ ਪਾ ਕੇ ਤੇ ਮੰਤਰੀ ਪਦ ਤੇ ਤੁਹਾਨੂੰ ਪਹੁੰਚਾਇਆ। ਪਰ ਅੱਜ ਉਹਨਾਂ ਚੀਜ਼ਾਂ ਨੂੰ ਭੁੱਲ ਕੇ ਤੇ ਤੁਸੀਂ ਇਹ ਗੱਲ ਕਹਿ ਰਹੇ ਜੇ ਕਿ ਭਾਵੇਂ ਦਸ ਦਿਨ ਬੱਸਾਂ ਬੰਦ ਕਰ ਲਓ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਤੇ ਇਹ ਜੇ ਸਰਕਾਰ ਨੇ ਸਾਡੀ ਕੋਈ ਮੰਗ ਨਾ ਮੰਨੀ ਜਾਂ ਕੱਲ੍ਹ ਨੂੰ ਸਾਨੂੰ ਕੋਈ ਮੀਟਿੰਗ ਨਹੀਂ ਮਿਲਦੀ, ਤੇ ਫਿਰ ਜਿਹੜਾ ਸੰਘਰਸ਼ ਆ ਅੱਗੇ ਵੀ ਹੋਰ ਵਧਾ ਸਕਦੇ ਆ, ਚੱਲ ਸਕਦਾ ਅੱਗੇ ਤੋਂ।